ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਪ੍ਰੀਤ ਸੰਧੂ। ਅੱਜ ਤੁਹਾਡੇ ਲਈ ਇੱਕ ਮੈਂ ਲਾਜਵਾਬ ਨੁਸਖਾ ਲੈ ਕੇ ਆਇਆ ਜਿਸ ਦਾ ਨਾਮ ਹੈ Surma Jwahar Ambri. ਨਾਂ ਆ ਜਿਹੜੇ ਪੁਰਾਣੇ ਗ੍ਰੰਥਾਂ ਦੇ ਮੁਤਾਬਕ ਨਾਮ ਲੈਂਦੇ ਸੀਗੇ ਅੱਡੋ ਅੱਡ ਗ੍ਰੰਥਾਂ ਦੇ, ਉਵੇਂ ਨਾਂ ਆ ਸੁਰਮੇ ਦਾ ਇੱਕ। ਤੁਸੀਂ ਇਹਨੂੰ ਸਿੰਪਲ ਸੁਰਮਾ ਵੀ ਕਹਿ ਸਕਦੇ ਹੋ। ਸੋ ਇਹਦੇ ਲਈ ਆਪਾਂ ਨੂੰ ਬਾਰਾਂ ਤੇਰਾਂ ਚੀਜ਼ਾਂ ਚਾਹੀਦੀਆਂ। ਸੋ ਜ਼ਰੂਰੀ ਆ ਕਿ ਹਰੇਕ ਚੀਜ਼ ਦਾ ਮਾਪ, ਕਿਉਂਕਿ ਅੱਖਾਂ ਲਈ ਸੁਰਮਾ ਬਣ ਰਿਹਾ ਤੇ ਇਹ ਜ਼ਰੂਰੀ ਆ ਕਿ ਇਸ ਦਾ ਮਾਪ ਆ ਜਿਹੜਾ ਉਹ ਬੜਾ ਬਖੂਬੀ ਬੜੇ ਧਿਆਨ ਨਾਲ ਕਰਨਾ ਆਪਾਂ। ਸੋ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਆ ਕਿ ਤੁਸੀਂ ਸਾਰੇ ਆਪਣੇ ਆਪਣੇ ਘਰੇ ਸੇਫ ਹੋਵੋਗੇ ਤੇ ਘਰੇ ਰਹੋਗੇ, ਕਿਉਂਕਿ ਜਿਹੜਾ ਆ ਸਮਾਂ ਚੱਲ ਰਿਹਾ ਹੈ ਕੋਵਿਡ ਨਾਈਨਟੀਨ ਵਾਲਾ ਬੜਾ ਖਤਰਨਾਕ ਆ। ਸੋ ਲੋੜ ਹੈ ਆਪਾਂ ਨੂੰ ਕਿ ਆਪਾਂ ਜਿਹੜਾ ਆਪਣੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਲੋਕਡਾਊਨ ਦੀ ਪਾਲਣਾ ਕਰੋ, ਘਰ ਘਰੇ ਰਹੋ, ਸੋ ਘਰੇ ਰਹਿਣਾ ਚਾਹੀਦਾ। ਫਿਰ ਵੀ ਕੋਈ ਐਮਰਜੈਂਸੀ ਹੈਗੀ ਆ ਤੇ ਆਪਾਂ ਜਾਣਾ ਵੀ ਚਾਹੀਦਾ, ਜਾ ਵੀ ਸਕਦੇ ਹੋ, ਪਰ ਪੂਰੇ ਧਿਆਨ ਨਾਲ, ਪੂਰੀ ਸੇਫਟੀ ਨਾਲ, ਬੱਚਿਆਂ ਨੂੰ ਘਰੋਂ ਬਾਹਰ ਨਾ ਜਾਣ ਦਿਓ। ਠੀਕ ਹੈ ਜੀ। ਆਓ ਆਪਾਂ ਗੱਲ ਕਰਦੇ ਹਾਂ ਅੱਜ ਦੇ ਨੁਸਖੇ ਦੀ। ਅੱਜ ਦਾ ਨੁਸਖਾ ਮੇਰਾ ਹੈ ਜੀ Surma Jwahar Ambri. ਤਕਰੀਬਨ ਬਾਰਾਂ ਚੌਦਾਂ ਚੀਜ਼ਾਂ ਆਪਾਂ ਨੂੰ ਚਾਹੀਦੀਆਂ ਹੋਣਗੀਆਂ ਤੇ ਇਹਦੇ ਲਈ ਕੁਝ ਬੇਸਿਕ ਚੀਜ਼ਾਂ ਆ ਜਿਹੜੀਆਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਆ। ਪਹਿਲੀ ਗੱਲ ਤਾਂ ਇਹ ਇਸ ਸੁਰਮੇ ਨੂੰ ਬਣਾਉਣ ਲਈ ਥੋੜ੍ਹਾ ਜਿਹਾ ਪੇਸ਼ੈਂਸ ਰੱਖਣ ਦੀ ਲੋੜ ਆ, ਥੋੜ੍ਹਾ ਜਿਹਾ ਆਪਾਂ ਨੂੰ ਕਹਿ ਲਈਏ ਹੌਸਲਾ ਰੱਖਣ ਦੀ ਲੋੜ ਆ, ਕਿਉਂਕਿ ਇੱਕ ਦਿਨ 'ਚ ਨਹੀਂ ਬਣਦਾ। ਇਹਦੇ ਲਈ ਆਪਾਂ ਨੂੰ ਘੱਟੋ ਘੱਟ ਇੱਕ ਹਫ਼ਤਾ ਰਗੜਾਈ ਕਰਨੀ ਪੈਂਦੀ ਆ। ਜਿਹੜੀਆਂ ਜ਼ਰੂਰੀ ਚੀਜ਼ਾਂ ਉਹ ਦੇਖ ਲਓ ਜੀ। ਆਪਾਂ ਨੂੰ ਸਭ ਤੋਂ ਪਹਿਲਾਂ ਤਾਂ ਇੱਧਰ ਨਜ਼ਰ ਘੁਮਾਓ ਜੀ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇੱਕ ਖਰਲ ਚਾਹੀਦਾ, ਨਾ ਘਸਣ ਵਾਲਾ, ਲੋਹੇ ਵਾਂਗੂ ਆਵਾਜ਼ ਕਰਦਾ ਤਾਂਬੇ ਦਾ ਖਰਲ, ਤਾਂਬੜ ਖਰਲ ਕਹਿ ਦਿੰਦੇ ਆ। ਪੱਥਰ ਦਾ ਖਰਲ ਜਿਹੜਾ ਘਸਦਾ ਨਾ ਹੋਵੇ, ਐਵੇਂ ਦਾ ਆਪਾਂ ਨੂੰ ਖਰਲ ਚਾਹੀਦਾ ਜਿਹੜਾ ਘਸਦਾ ਨਾ ਹੋਵੇ। ਐਦਾਂ ਦਾ ਖਰਲ ਵੀ ਚੱਲ ਸਕਦਾ, ਐਦਾਂ ਦਾ ਖਰਲ ਵੀ ਚੱਲ ਸਕਦਾ ਹੈ ਜਿਹੜਾ ਆਪਾਂ ਆਮ ਪੰਸਾਰੀਆਂ ਕੋਲੋਂ ਮਿਲ ਜਾਂਦਾ ਆ, ਕਈ ਮੈਡੀਕਲ ਸਟੋਰਾਂ ਤੋਂ ਵੀ ਮਿਲ ਜਾਂਦਾ। ਇਹ ਖਰਲ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਪਰ ਸੁਰਮੇ ਲਈ ਜ਼ਰੂਰੀ ਹੈ ਕਿ ਇਹੋ ਜਿਹਾ ਖਰਲ ਹੋਵੇ ਜਿਹੜਾ ਘਸਦਾ ਨਾ ਹੋਵੇ। ਇਹਦੇ 'ਤੇ ਵੀ ਇੱਕ ਪੱਥਰ ਦੀ ਕੋਟਿੰਗ ਕੀਤੀ ਹੁੰਦੀ ਹੈ, ਇਹ ਘਸਦਾ ਨਹੀਂ ਗਾ। ਫਿਰ ਵੀ ਕੁਝ ਹੱਦ ਤੱਕ ਘਸਦਾ ਵੀ ਆ। ਕਈ ਚੀਜ਼ਾਂ ਜਿਹੜੀਆਂ ਜ਼ਿਆਦਾ ਸਖਤ ਹੁੰਦੀਆਂ, ਉਹ ਇਹਦੇ ਵਿੱਚ ਨਹੀਂ ਕੁੱਟੀਆਂ ਜਾ ਸਕਦੀਆਂ। ਸੋ ਬਿਹਤਰ ਆ ਕਿ ਇਹ ਤਾਂਬੜ ਖਰਲ ਜਿਹੜਾ ਹੁੰਦਾ, ਤਾਂਬੇ ਦਾ ਖਰਲ ਇਹਨੂੰ ਕਹਿ ਦਿੰਦੇ ਆਪਾਂ, ਤਾਂਬੜ ਖਰਲ ਹੁੰਦਾ, ਇਹਨੂੰ ਯੂਜ਼ ਕਰਨਾ ਚਾਹੀਦਾ। ਜਾਂ ਤਾਂਬੜ ਖਰਲ ਜਾਂ ਹੰਸਰਾਜ ਪੱਥਰ ਦਾ ਖਰਲ ਆਉਂਦਾ, ਕਾਲੇ ਪੱਥਰ ਦਾ, ਅਕੀਕ ਪੱਥਰ ਦਾ ਆਉਂਦਾ, ਜਿਹੜਾ ਮਰਜ਼ੀ ਯੂਜ਼ ਕਰ ਸਕਦੇ ਹੋ, ਪਰ ਖਰਲ ਇੱਦਾਂ ਦਾ ਹੋਣਾ ਚਾਹੀਦਾ ਕਿ ਉਹ ਘਸੇ ਨਾ, ਕਿਉਂਕਿ ਅੱਖਾਂ ਲਈ ਸੁਰਮਾ ਬਣਨਾ। ਇਹ ਜਿਹੜਾ ਖਰਲ ਆ, ਇਹ ਮੈਂ ਅਠਾਰਾਂ ਹਜ਼ਾਰ ਦਾ ਲਿਆਂਦਾ ਸੀਗਾ, ਕਿਉਂਕਿ ਇਹ ਤਾਂਬੇ ਦਾ ਖਰਲ ਆ, ਇਹਦੇ ਵਿੱਚ ਤਾਂਬੇ ਦੇ ਕਣ ਛੋਟੇ ਛੋਟੇ ਨਾ, ਜਦੋਂ ਇਹਨੂੰ ਧੋਈਦਾ ਉਵੇਂ ਚਮਕਦੇ ਆ ਤਾਂਬੇ ਦੇ ਕਣ। ਤਾਂਬੜ ਖਰਲ ਆ ਇਹ, ਇਹ ਤਕਰੀਬਨ ਬਾਰਾਂ ਇੰਚ ਦਾ ਆ। ਛੋਟੇ ਜਿਹੜੇ ਆ ਉਹ ਪੱਚੀ ਸੌ ਤਿੰਨ ਹਜ਼ਾਰ ਦਾ ਵੀ ਆ ਜਾਂਦਾ, ਐਡਾ ਕੁ ਐਮਾਜ਼ੋਨ ਤੋਂ ਮਿਲਦਾ, ਪੱਚੀ ਸੌ ਦਾ ਮਿਲ ਜਾਂਦਾ। ਤਾਂਬੜ ਖਰਲ ਐਡਾ ਕੁ ਹੁੰਦਾ, ਉਹ ਜਮਾਂ ਕੌਲੀ ਜਿੱਡਾ, ਉਹ ਕੰਮ ਦਾ ਨਹੀਂ, ਥੋੜ੍ਹਾ ਜਿਹਾ ਵੱਡਾ ਖਰਲ ਚਾਹੀਦਾ। ਤੁਸੀਂ ਜੇ ਥੋੜ੍ਹੀ ਦਵਾਈ ਬਣਾਉਣੀ, ਥੋੜ੍ਹਾ ਸੁਰਮਾ ਬਣਾਉਣਾ, ਤਾਂ ਤੁਸੀਂ ਖਰਲ ਵੱਡਾ ਵੀ ਲੈ ਸਕਦੇ ਹੋ, ਛੋਟਾ ਵੀ ਲੈ ਸਕਦੇ ਹੋ। ਸੋ ਆਓ ਜੀ, ਪਹਿਲਾਂ ਤਾਂ ਇਸ ਸੁਰਮੇ ਦੇ ਫਾਇਦੇ ਦੱਸਦੇ ਹਾਂ। ਜਿਹੜਾ ਆਪਾਂ ਸੁਰਮਾ ਬਣਾਉਣ ਲੱਗੇ ਹਾਂ, ਡੇਢ ਤੋਂ ਦੋ ਨੰਬਰ ਤੱਕ ਐਨਕ ਲੱਗੀ ਹੋਵੇ ਉਹ ਵੀ ਲਹਿ ਜਾਂਦੀ ਆ ਲਗਾਤਾਰ ਮਹੀਨਾ ਡੇਢ ਮਹੀਨਾ ਸੁਰਮਾ ਪਾਉਣ ਨਾਲ। ਚਿੱਟਾ ਮੋਤੀਆ, ਕਾਲਾ ਮੋਤੀਆ ਉਤਰਦਾ ਪਿਆ ਹੋਵੇ ਉਹ ਵੀ ਲਹਿ ਜਾਂਦਾ, ਕਿਉਂਕਿ ਲੱਥਾ ਆ। ਮੈਂ ਬਹੁਤ ਵਾਰੀ ਬਣਾਇਆ ਇਹ ਸੁਰਮਾ। ਦੂਸਰੇ ਨੰਬਰ ਤੇ ਜਿਹੜੇ ਬਜ਼ੁਰਗਾਂ ਦੀ ਨਿਗਾਹ ਬਣੀ ਨਾ ਹੋਵੇ, ਜੇ ਅੱਖ ਬਣੀ ਆ ਫਿਰ ਇਹ ਸੁਰਮਾ ਨਹੀਂ ਪਾਉਣਾ, ਬਣੀ ਅੱਖ ਦੇ ਵਿੱਚ ਸੁਰਮਾ ਨਹੀਂ ਪਾਉਣਾ, ਬਣੀ ਅੱਖ 'ਚ ਸੁਰਮਾ ਨਹੀਂ ਪਾਉਣਾ। ਸੋ ਇੱਕ ਮਿੰਟ ਜੀ, ਫੋਨ ਆ ਗਿਆ। ਕਈ ਚੱਲਦੀ ਵੀਡੀਓ ਦੇ ਵਿੱਚ ਵੀ ਫੋਨ ਕਰਨ ਲੱਗ ਪੈਂਦੇ ਆ। ਹਾਂ, ਬਣੀ ਜਿਹੜੀ ਜਿਸ ਬੰਦੇ ਦੀ ਅੱਖ ਬਣੀ ਆ, ਲੈਂਸ ਪਾਇਆ ਹੋਇਆ, ਉਹ ਉਹ ਸੁਰਮਾ ਨਾ ਪਾਵੇ, ਠੀਕ ਹੈ ਜੀ। ਸੋ ਇਹ ਸੁਰਮਾ ਬੱਚਿਆਂ ਤੋਂ ਲੈ ਕੇ ਬੁੱਢੇ ਤੱਕ ਕੋਈ ਵੀ ਪਾ ਸਕਦਾ, ਬਹੁਤ ਹੀ ਵਧੀਆ ਤੇ ਇਹਦਾ ਰਿਜ਼ਲਟ ਬਹੁਤ ਅੱਛਾ। ਨੌਜਵਾਨ ਆ ਜਾਂ ਬੱਚੇ ਆ ਜਿਨ੍ਹਾਂ ਦੇ ਐਨਕ ਡਾਕਟਰ ਨੇ ਕਹਿ ਤਾ ਕਿ ਅੱਧਾ ਨੰਬਰ ਲੱਗ ਰਹੀ ਆ, ਉਹ ਹਫਤਾ ਦਸ ਦਿਨ ਪਾਉਂਦੇ ਆ, ਐਨਕ ਨਹੀਂ ਲੱਗੂਗੀ। ਦੂਸਰੇ ਨੰਬਰ ਤੇ ਅੱਖ ਦੇ ਵਿੱਚ ਜਾਲਾ, ਅੱਖ ਦੇ ਵਿੱਚ ਲਾਲੀ ਆ, ਕਿਸੇ ਤਰ੍ਹਾਂ ਦਾ ਅੱਖ ਦੇ ਵਿੱਚ ਕੋਈ ਸੱਟ ਲੱਗੀ ਆ, ਇਹ ਸੁਰਮਾ ਕੁਝ ਦਿਨ ਪਾਉਣ ਨਾਲ ਹੀ ਸੈੱਟ ਹੋ ਜਾਂਦਾ। ਹੁਣ ਸੁਰਮਾ ਆਪਾਂ ਬਣਾਉਣ ਵੱਲ ਚੱਲੀਏ, ਇਹਦੇ ਲਈ ਆਪਾਂ ਨੂੰ ਕੁਝ ਚੀਜ਼ਾਂ ਚਾਹੀਦੀਆਂ ਹੋਣਗੀਆਂ। ਸੋ ਮੈਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਵੀ ਜਾਂਦਾ ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਲਿਖ ਦੂੰਗਾ, ਤੁਸੀਂ ਵੀ ਇਹਨੂੰ ਜਿਹੜਾ ਨੋਟ ਕਰ ਲਓ ਜਿਹੜੀਆਂ ਜਿਹੜੀਆਂ ਚੀਜ਼ਾਂ ਸੁਰਮਾ ਬਣਾਉਣ ਲਈ ਆਪਾਂ ਨੂੰ ਚਾਹੀਦੀਆਂ। ਸਭ ਤੋਂ ਜ਼ਰੂਰੀ ਗੱਲ ਆ ਕਿ ਇਹ ਜਿਹੜਾ ਸੁਰਮਾ ਬਣਾਉਣਾ, ਇਹਦੀ ਆਪਾਂ ਨੂੰ ਮਾਤਰਾ ਜਿਹੜਾ ਮਾਪ ਆ ਉਹ ਬਿਲਕੁਲ ਕਰੈਕਟ ਹੋਣਾ ਚਾਹੀਦਾ, ਵੱਧ ਘੱਟ ਨਹੀਂ ਆਪਾਂ ਕਰ ਸਕਦੇ, ਠੀਕ ਹੈ ਜੀ। ਇਹ ਜਿਹੜਾ ਫਾਰਮੂਲਾ ਬਣਿਆ, ਹਰੇਕ ਚੀਜ਼ ਦੀ ਮਾਤਰਾ ਵੱਧ ਘੱਟ ਹੁੰਦੀ ਆ, ਇਹ ਨਹੀਂ ਕਿ ਸਾਰੀਆਂ ਦਸ ਦਸ ਗ੍ਰਾਮ ਲੈ ਲੈਣੀਆਂ, ਉਹ ਕੁਝ ਨੁਕਸਿਆਂ ਚੱਲ ਜਾਂਦਾ, ਪਰ ਇਹੋ ਜਿਹੇ ਨਾਜ਼ੁਕ ਮਾਮਲਿਆਂ ਦੇ ਵਿੱਚ ਨਹੀਂ ਚੱਲਦਾ।
ਦੂਸਰੇ ਨੰਬਰ ਤੇ ਇਹ ਸੁਰਮਾ ਸਿਆਣੇ ਬੰਦੇ ਬਣਾਉਣ, ਥੋੜ੍ਹੇ ਜਿਹੇ ਵਡੇਰੀ ਉਮਰ ਦੇ, ਕਿਉਂਕਿ ਕੁਝ ਦੋ ਚੀਜ਼ਾਂ ਇਹਦੇ ਵਿੱਚ ਜ਼ਹਿਰੀਲੀਆਂ ਆ, ਉਹ ਉਹਨਾਂ ਨੂੰ ਭਸਮ ਕਰਕੇ ਪਾਉਣਾ ਆ, ਉਹ ਮੈਂ ਦੱਸ ਦਿੰਦਾ ਕਿਵੇਂ ਕਰਨਾ ਆ। ਸੋ ਆਓ ਚੀਜ਼ਾਂ ਵੱਲ ਚੱਲੀਏ ਆਪਾਂ। ਸਭ ਤੋਂ ਪਹਿਲੀ ਆ ਜੀ ਪਿੱਪਲਾ ਮਿੰਟ, ਸੌਰੀ ਮੁਸ਼ਕ ਕਪੂਰ। ਇਹ ਮੁਸ਼ਕ ਕਪੂਰ ਆ ਜੀ, ਇਹ ਆਪਾਂ ਲੈਣਾ ਹੈ ਜੀ ਦਸ ਗ੍ਰਾਮ, ਠੀਕ ਹੈ ਜੀ। ਦਸ ਗ੍ਰਾਮ ਮੁਸ਼ਕ ਕਪੂਰ ਤੇ ਦਸ ਗ੍ਰਾਮ ਹੀ ਪਿੱਪਲਾ ਮਿੰਟ। ਇਹ ਪਿੱਪਲਾ ਮਿੰਟ ਹੈ ਜੀ ਮੇਰੇ ਕੋਲੇ, ਇਹ ਜੇ ਖੋਲੀ ਤਾਂ ਇਹ ਪਾਣੀ ਜਿਹਾ ਬਣ ਜੂਗੀ, ਤਾਂ ਨਹੀਂ ਇਹ ਲਿਫਾਫੇ 'ਚ ਬਣਦੀ ਆ। ਦਸ ਗ੍ਰਾਮ ਮੁਸ਼ਕ ਕਪੂਰ ਤੇ ਦਸ ਗ੍ਰਾਮ ਹੀ ਪਿੱਪਲਾ ਮਿੰਟ। ਇਹ ਹਜੇ ਨਹੀਂ ਪਾਉਣਾ, ਇਹ ਮੈਂ ਦੱਸਦਾ ਕਦੋਂ ਪਾਉਣਾ, ਪਹਿਲਾਂ ਤੁਸੀਂ ਨੋਟ ਕਰੀ ਚੱਲੋ, ਠੀਕ ਹੈ ਜੀ। ਦਸ ਗ੍ਰਾਮ ਜੀ ਨਿੱਕੀ ਲਾਚੀ, ਨਿੱਕੀ ਲਾਚੀ ਨੂੰ ਪੀਸ ਕੇ ਜਾਂ ਇਹਦੇ ਦਾਣੇ ਚਾਹੀਦੇ ਆਪਾਂ ਨੂੰ ਦਸ ਗ੍ਰਾਮ ਜਾਂ ਪੰਦਰਾਂ ਵੀਹ ਗ੍ਰਾਮ ਨਿੱਕੀ ਲਾਚੀ ਲੈ ਲਿਓ, ਇਹਨੂੰ ਕੁੱਟ ਕੇ ਇਹਦਾ ਜਿਹੜਾ ਪਾਊਡਰ ਕੱਪੜ ਛਾਣ ਕਰ ਲਿਓ, ਕੱਪੜ ਛਾਣ ਕਰ ਲਿਓ, ਚਾਹੇ ਇਹਨੂੰ ਬਰੀਕ ਪੀਸ ਲਿਓ ਕਿਸੇ ਚੀਜ਼ 'ਚ, ਦੌਰੀ ਕੂੰਡੇ 'ਚ ਪੀਸ ਲਓ, ਚਾਹੇ ਵਿੱਚੇ ਪੀਸਿਆ ਜਾਵੇ। ਇਹਨੂੰ ਪੀਸਣਾ ਆ, ਇਹ ਆਪਾਂ ਨੂੰ ਦਸ ਗ੍ਰਾਮ ਇਹਦਾ ਪਾਊਡਰ ਚਾਹੀਦਾ ਨਿੱਕੀ ਲਾਚੀ ਦਾ। ਚਾਲੀ ਗ੍ਰਾਮ ਚਾਹੀਦਾ ਜੀ ਆਪਾਂ ਨੂੰ ਚਿੱਟਾ ਸੁਰਮਾ, ਇਹ ਚਿੱਟਾ ਸੁਰਮਾ ਜੀ, ਚਾਲੀ ਗ੍ਰਾਮ ਆਪਾਂ ਨੂੰ ਚਿੱਟਾ ਸੁਰਮਾ ਚਾਹੀਦਾ। ਇਹ ਸਖਤ ਹੁੰਦਾ, ਇਸ ਕਰਕੇ ਮੈਂ ਕਿਹਾ ਸੀ ਕਿ ਜਿਹੜਾ ਖਰਲਾ ਉਹ ਵਧੀਆ ਤਰੀਕੇ ਦਾ ਚੰਗਾ ਖਰਲ ਹੋਣਾ ਚਾਹੀਦਾ। ਚਾਲੀ ਗ੍ਰਾਮ ਚਿੱਟਾ ਸੁਰਮਾ। ਸ਼ੀਸ਼ਾ ਨੂਨ ਹੈ ਜੀ ਦਸ ਗ੍ਰਾਮ ਸ਼ੀਸ਼ਾ ਨੂਨ, ਨਮਕ ਹੈ ਇਹ, ਸ਼ੀਸ਼ਾ ਨਮਕ ਕਹਿ ਦਿੰਦੇ ਇਹਨੂੰ, ਦਸ ਗ੍ਰਾਮ ਸ਼ੀਸ਼ਾ ਨਮਕ। ਅੱਗੇ ਆ ਜੀ ਜਿਸਤ ਦਾ ਕੁਸ਼ਤਾ, ਜਿਸਤ ਭਸਮ ਜਾਂ ਜਿਸਤ ਦਾ ਕੁਸ਼ਤਾ ਦਸ ਗ੍ਰਾਮ ਇਹ ਚਾਹੀਦਾ ਆਪਾਂ ਨੂੰ ਜੀ। ਵੀਹ ਗ੍ਰਾਮ ਜਿਸਤ ਦਾ, ਕਿਉਂਕਿ ਮੈਂ ਲਿਖ ਕੇ ਵੀ ਰੱਖਿਆ ਹੋਇਆ ਕਿ ਭੁੱਲ ਨਾ ਜਾਵਾਂ, ਜਿਸਤ ਦਾ ਕੁਸ਼ਤਾ ਵੀਹ ਗ੍ਰਾਮ। ਦੁਬਾਰਾ ਫਿਰ ਨੋਟ ਕਰਾ ਦਿੰਦਾ। ਦਸ ਗ੍ਰਾਮ ਆ ਜੀ ਮੁਸ਼ਕ ਕਪੂਰ ਤੇ ਦਸ ਗ੍ਰਾਮ ਆ ਜੀ ਪਿੱਪਲਾ ਮਿੰਟ, ਦਸ ਗ੍ਰਾਮ ਨਿੱਕੀ ਲਾਚੀ ਦਾ ਪਾਊਡਰ, ਚਾਲੀ ਗ੍ਰਾਮ ਚਿੱਟਾ ਸੁਰਮਾ, ਦਸ ਗ੍ਰਾਮ ਸ਼ੀਸ਼ਾ ਨੂਣ ਤੇ ਵੀਹ ਗ੍ਰਾਮ ਜਿਸਤ ਦਾ ਕੁਸ਼ਤਾ, ਜਿਸਤ ਦਾ ਕੁਸ਼ਤਾ ਵੀਹ ਗ੍ਰਾਮ।
ਹਰੜ ਦੀ ਛਿੱਲ ਵੀਹ ਗ੍ਰਾਮ, ਇਹ ਹਰੜ ਆ, ਇਹਦੀ ਛਿੱਲ ਲਾਈ ਹੋਈ ਆ, ਜਿਹੜੀ ਆਮ ਹਰੜ ਹੁੰਦੀ ਆ, ਛੋਟੀ ਹਰੜ, ਉਹਦੀ ਛਿੱਲ ਆ ਇਹ। ਦਸ ਗ੍ਰਾਮ ਮੁਕਤਾ ਸ਼ਕਤੀ ਪਿਸ਼ਟੀ ਜਾਂ ਭਸਮ, ਮੁਕਤਾ ਸ਼ਕਤੀ ਭਸਮ ਦਸ ਗ੍ਰਾਮ ਮੁਕਤਾ ਸ਼ਕਤੀ ਭਸਮ, ਵੀਹ ਗ੍ਰਾਮ ਕਲਮੀ ਸ਼ੋਰਾ। ਕਲਮੀ ਸ਼ੋਰਾ ਸ਼ੁੱਧ ਕਰਨਾ, ਸ਼ੁੱਧ ਕਰਕੇ ਕਲਮੀ ਸ਼ੋਰਾ ਪਾਉਣਾ। ਸ਼ੁੱਧ ਕਿਵੇਂ ਕਰਨਾ ਹੈ ਕਿ ਕਲਮੀ ਸ਼ੋਰਾ ਲੈ ਕੇ ਕੋਈ ਸੌ ਗ੍ਰਾਮ ਡੇਢ ਸੌ ਗ੍ਰਾਮ ਤੇ ਇੱਕ ਭਾਂਡੇ 'ਚ ਪਾ ਲੈਣਾ, ਉਹਦੇ 'ਚ ਪਾਣੀ ਪਾ ਦੇਣਾ, ਗਰਮ ਕਰਨਾ ਉਹਨੂੰ, ਹਲਕਾ ਗਰਮ ਕਰਕੇ ਤੇ ਰੱਖ ਦੇਣਾ। ਤੁਸੀਂ ਦੇਖੋਗੇ ਕਿ ਜਿਹੜੇ ਅਸ਼ੁੱਧੀਆਂ ਆ ਉਹ ਸਾਈਡਾਂ ਤੇ ਆ ਜਾਣਗੀਆਂ, ਭਾਂਡੇ ਦੇ ਨਾ ਕਿਨਾਰਿਆਂ ਤੇ ਲੱਗ ਜੂਗੀ ਮੈਲ, ਵਿਚਾਲੇ ਵਿਚਾਲੇ ਚਿੱਟਾ ਚਿੱਟਾ ਕਲਮੀ ਸ਼ੋਰਾ ਰਹਿ ਜੂਗਾ। ਉਹ ਤੁਸੀਂ ਧਿਆਨ ਨਾਲ ਕੱਢ ਲੈਣਾ, ਕੱਢ ਕੇ ਇਹਨੂੰ ਰੱਖ ਲੈਣਾ ਸੁਕਾ ਕੇ। ਇਹ ਮੈਂ ਪਹਿਲਾਂ ਦਾ ਸ਼ੁੱਧ ਕੀਤਾ ਹੋਇਆ। ਵੀਹ ਗ੍ਰਾਮ ਕਲਮੀ ਸ਼ੋਰਾ, ਵੀਹ ਗ੍ਰਾਮ ਫਟਕੜੀ ਫੁੱਲਾ। ਇਹਨੂੰ ਕਰਨਾ ਆਪਾਂ ਕਿਵੇਂ ਕਰਨਾ ਹੈ ਕਿ ਤੁਸੀਂ ਇਸ ਨੂੰ ਤਵੇ ਤੇ ਰੱਖ ਦੇਣਾ ਫਟਕਰੀ ਨੂੰ, ਉੱਪਰ ਇਹਦੇ ਕੌਲੀ ਮੂਧੀ ਮਾਰ ਦੇਣੀ ਆ। ਕੁਝ ਸਮਾਂ ਇਹ ਬੁਲਬੁਲੀਆਂ ਜਿਹੀਆਂ ਕੱਢ ਕੇ ਤੇ ਇਹ ਬਿਲਕੁਲ ਹਲਕਾ ਹੋ ਜਾਊਗਾ, ਪਾਊਡਰ ਬਣ ਜਾਊਗਾ, ਇਹ ਬਿਲਕੁਲ ਪਤਾਸੇ ਵਾਂਗੂ ਫੁੱਲ ਕੇ ਹੋ ਜਾਊਗੀ। ਉਹਨੂੰ ਕਹਿ ਦਿੰਦੇ ਫਟਕੜੀ ਸ਼ੁੱਧ ਕਰਨੀ, ਫਟਕੜੀ ਫੁੱਲਾ ਕਰਨੀ। ਘਰਾਂ ਦੇ ਵਿੱਚ ਜਨਾਨੀਆਂ ਨੂੰ ਪਤਾ ਹੁੰਦਾ। ਵੀਹ ਗ੍ਰਾਮ ਫਟਕੜੀ, ਠੀਕ ਹੈ ਜੀ। ਇਹਨੂੰ ਫੁੱਲਾ ਕਰਨਾ, ਇਹਨੂੰ ਸ਼ੁੱਧ ਕਰਕੇ ਪਾਉਣਾ, ਸਿੱਧੀ ਐਂ ਨਹੀਂ ਪੈਣੀ। ਇਹਨੂੰ ਤੁਸੀਂ ਤਵੇ ਤੇ ਰੱਖ ਦੇਣਾ, ਇਹ ਕੁਝ ਦਸ ਪੰਦਰਾਂ ਮਿੰਟਾਂ ਬਾਅਦ ਇਹ ਫੁੱਲ ਕੇ ਇਹ ਪਾਣੀ ਜਿਹਾ ਛੱਡ ਕੇ ਤੇ ਪਤਾਸੇ ਵਾਂਗੂ ਹੋ ਜੂਗੀ। ਉਹਨੂੰ ਪੀਸ ਕੇ ਰੱਖ ਲੈਣਾ, ਉਹ ਇਹ ਯੂਜ਼ ਕਰਨੀ ਆ। ਲੈਣੀ ਵੀਹ ਗ੍ਰਾਮ ਐਂ ਆ, ਫੁੱਲਾ ਹੋ ਕੇ ਜਿੰਨੀ ਬਣ ਜੇ ਉਨੀ ਯੂਜ਼ ਕਰਨੀ ਆ। ਵੀਹ ਗ੍ਰਾਮ ਐਂ ਲੈਣੀ ਆ, ਫੁੱਲਾ ਹੋ ਕੇ ਉਹ ਦਸ ਰਹਿ ਜੇ, ਪੰਦਰਾਂ ਰਹਿ ਜੇ, ਪੰਜ ਰਹਿ ਜੇ, ਉਹਨੂੰ ਉੱਦਾਂ ਹੀ ਯੂਜ਼ ਕਰ ਲੈਣਾ, ਠੀਕ ਹੈ ਜੀ। ਫੁੱਲਾ ਕਰਕੇ ਵਜ਼ਨ ਵੀਹ ਗ੍ਰਾਮ ਨਹੀਂ ਗਾ, ਕੱਚੀ ਦਾ ਵੀਹ ਗ੍ਰਾਮ ਵਜ਼ਨ। ਉਸ ਤੋਂ ਅੱਗੇ ਆ ਜੀ ਇੱਕ ਬਹੁਤ ਖਤਰਨਾਕ ਚੀਜ਼ ਆ ਜੀ, ਨੀਲਾ ਥੋਥਾ। ਇਹਨੂੰ ਵੀ ਫੁੱਲਾ ਕਰਨਾ। ਇਹ ਚਾਹੀਦਾ ਆਪਾਂ ਨੂੰ ਪੰਜ ਗ੍ਰਾਮ, ਪੰਜ ਗ੍ਰਾਮ ਨੀਲਾ ਥੋਥਾ ਚਾਹੀਦਾ ਜੀ। ਇਹਨੂੰ ਤੁਸੀਂ ਸ਼ੁੱਧ ਕਿਵੇਂ ਕਰਨਾ ਹੈ? ਇਹਨੂੰ ਵੀ ਫਟਕਰੀ ਵਾਂਗੂ ਤਵੇ ਤੇ ਰੱਖ ਦੇਣਾ, ਉੱਪਰ ਕੌਲੀ ਮੁੱਧੀ ਮਾਰ ਦੇਣੀ ਆ। ਪੰਜ ਦਸ ਮਿੰਟਾਂ ਬਾਅਦ ਇਹ ਪਾਣੀ ਜਿਹਾ ਛੱਡ ਕੇ ਇਹ ਵੀ ਪਤਾਸੇ ਵਾਂਗੂ ਨੀਲੇ ਜਿਹੇ ਰੰਗ ਦਾ ਹੋ ਜਾਊਗਾ, ਚਿੱਟਾ ਨੀਲਾ ਜਿਹਾ ਹੋ ਜਾਊਗਾ। ਇਹਨੂੰ ਜਿੰਨਾ ਚਿਰ ਬੁਲਬੁਲੀਆਂ ਕੱਢੀ ਜਾਂਦੀ ਉਨਾ ਚਿਰ ਕੱਚਾ, ਜਦੋਂ ਬੁਲਬੁਲੀਆਂ ਕੱਢਣੋਂ ਹਟ ਗਈ, ਧੂੰਆਂ ਕੱਢਣੋਂ ਹਟ ਜੂਗੀ ਤੇ ਸਮਝ ਲਓ ਪੱਕ ਗਈ। ਇਹਨੂੰ ਕੱਢ ਕੇ ਪੀਸ ਕੇ ਇਹ ਕੱਚੀ ਇਹ ਲੈਣੀ ਆ ਪੰਜ ਗ੍ਰਾਮ, ਜਿੰਨਾ ਨਿਕਲ ਆਵੇ ਉਹਨੂੰ ਪਾਣੀ ਉੱਡਣ ਤੋਂ ਬਾਅਦ ਜੋ ਬਚਿਆ ਉਨਾ ਹੀ ਯੂਜ਼ ਕਰ ਲੈਣਾ। ਵੀਹ ਗ੍ਰਾਮ ਚਾਹੀਦੀ ਹੈ ਜੀ ਆਪਾਂ ਨੂੰ ਸਰਦ ਚੀਨੀ। ਇਹ ਸਰਦ ਚੀਨੀ ਹੈ ਜੀ, ਇਹ ਸਰਦ ਚੀਨੀ ਆ, ਇਹ ਕਾਲੀ ਮਿਰਚ ਵਾਂਗੂ ਹੁੰਦੀ ਆ, ਵੀਹ ਗ੍ਰਾਮ ਸਰਦ ਚੀਨੀ ਚਾਹੀਦੀ ਆ। ਦਸ ਚਾਹੀਦੇ ਆ ਜੀ ਆਪਾਂ ਨੂੰ ਸੋਨੇ ਦੇ ਵਰਕ, ਦਸ ਸੋਨੇ ਦੇ ਵਰਕ। ਅੱਧਾ ਲੀਟਰ ਅਰਕ ਗੁਲਾਬ ਦਾ, ਅੱਧਾ ਲੀਟਰ ਗੁਲਾਬ ਦਾ ਅਰਕ। ਇਹ ਆਪਣੀਆਂ ਬਾਰਾਂ ਤੇਰਾਂ ਚੀਜ਼ਾਂ ਸੀਗੀਆਂ। ਦੁਬਾਰਾ ਸੁਣ ਲਓ ਫਿਰ, ਪਿਪਲਾ ਮਿੰਟ ਤੇ ਮੁਸ਼ਕ ਕਪੂਰ, ਪਿਪਲਾ ਮਿੰਟ ਤੇ ਮੁਸ਼ਕ ਕਪੂਰ। ਦੱਸਦਾ ਮੈਂ ਯੂਜ਼ ਕਿਵੇਂ ਕਰਨੇ ਇਹ ਦੋਨੇ ਚੀਜ਼ਾਂ, ਇਹ ਦੋਨੇ ਇਕੱਠੀਆਂ ਯੂਜ਼ ਹੋਣੀਆਂ। ਦਸ ਗ੍ਰਾਮ ਪਿਪਲਾ ਮਿੰਟ, ਦਸ ਗ੍ਰਾਮ ਮੁਸ਼ਕ ਕਪੂਰ, ਦਸ ਗ੍ਰਾਮ ਨਿੱਕੀ ਲਾਚੀ, ਚਾਲੀ ਗ੍ਰਾਮ ਚਿੱਟਾ ਸੁਰਮਾ, ਦਸ ਗ੍ਰਾਮ ਸ਼ੀਸ਼ਾ ਨਮਕ, ਵੀਹ ਗ੍ਰਾਮ ਜਿਸਤ ਦਾ ਕੁਸ਼ਤਾ, ਵੀਹ ਗ੍ਰਾਮ ਹਰੜ ਦੀ ਛਿੱਲ, ਹਰੜ ਛੋਟੀ ਹਰੜ ਦੀ ਛਿੱਲ ਵੀਹ ਗ੍ਰਾਮ, ਦਸ ਗ੍ਰਾਮ ਮੁਕਤਾ ਸ਼ਕਤੀ ਭਸਮ ਜਾਂ ਪਿਸ਼ਟੀ, ਮੁਕਤਾ ਸ਼ਕਤੀ ਭਸਮ ਜਾਂ ਪਿਸ਼ਟੀ, ਬੈਦਨਾਥ ਦੀ ਲੈ ਲਓ, ਡਾਬਰ ਦੀ ਲੈ ਲਓ, ਜਿਹੜੀ ਮਰਜ਼ੀ ਲੈ। ਕਲਮੀ ਸ਼ੋਰਾ ਵੀਹ ਗ੍ਰਾਮ ਸ਼ੁੱਧ ਕਰਨਾ। ਕਲਮੀ ਸ਼ੋਰਾ ਲੈ ਕੇ ਪੰਜਾਹ ਸੱਠ ਗ੍ਰਾਮ ਸੌ ਗ੍ਰਾਮ ਲੈ ਕੇ ਉਹਨੂੰ ਛੋਟੇ ਜਿਹੇ ਭਾਂਡੇ 'ਚ ਪਾ ਕੇ ਵਿੱਚ ਪਾਣੀ ਪਾ ਦੇਣਾ, ਉਹਨੂੰ ਥੋੜ੍ਹਾ ਜਿਹਾ ਗਰਮ ਕਰ ਦੇਣਾ, ਫਿਰ ਰੱਖ ਦੇਣਾ ਬਾਰਾਂ ਘੰਟਿਆਂ ਵਾਸਤੇ। ਬਾਰਾਂ ਘੰਟਿਆਂ ਦੇ ਵਿੱਚ ਜਿਹੜਾ ਸ਼ੋਰਾ ਹੋਊਗਾ ਉਹ ਵਿਚਾਲੇ ਇਕੱਠਾ ਹੋ ਜਾਊਗਾ, ਗੰਦਗੀ ਸਾਈਡਾਂ 'ਤੇ ਹੋ ਜਾਊਗੀ, ਵਿਚਾਲੋਂ ਵਿਚਾਲੋਂ ਸਾਫ਼ ਸਾਫ਼ ਚੱਕ ਲੈਣਾ। ਠੀਕ ਹੈ ਜੀ। ਵੀਹ ਗ੍ਰਾਮ ਸ਼ੁੱਧ ਕਲਮੀ ਸ਼ੋਰਾ, ਵੀਹ ਗ੍ਰਾਮ ਫਟਕੜੀ ਫੁੱਲਾ ਕਰਕੇ ਪਾਉਣੀ ਆ। ਫੁੱਲਾ ਕਿਵੇਂ ਕਰਨੀ ਆ? ਤਵੇ 'ਤੇ, ਗਰਮ ਤਵੇ 'ਤੇ ਰੱਖ ਦੇਣੀ ਆ ਡਲੀ, ਉੱਪਰ ਕੌਲਾ ਮੂਧਾ ਮਾਰ ਦਿਓ, ਫੁੱਲ ਫੁੱਲ ਕੇ ਇਹ ਪਾਣੀ ਜਾਂ ਛੱਡ ਕੇ ਠੰਡੀ ਹੋ ਜੂਗੀ, ਬਿਲਕੁਲ ਪਤਾਸੇ ਵਾਂਗੂ ਬਣ ਜੂਗੀ, ਫਿਰ ਯੂਜ਼ ਕਰਨੀ। ਜਿੰਨਾ ਚਿਰ ਇਹ ਧੂੰਆਂ ਛੱਡਦੀ ਆ, ਪਾਣੀ ਛੱਡਦੀ ਆ, ਕੱਚੀ ਆ, ਜਦੋਂ ਪਾਣੀ ਛੱਡਣੋਂ ਧੂੰਆਂ ਛੱਡਣੋਂ ਹਟ ਗਈ ਤਾਂ ਪੱਕ ਗਈ। ਵੀਹ ਗ੍ਰਾਮ ਇਹ, ਇਹਦਾ ਕੱਚਾ ਵਜਨ ਵੀਹ ਗ੍ਰਾਮ ਲੈਣਾ, ਫੁੱਲਾ ਕਰਕੇ ਵੀਹ ਗ੍ਰਾਮ ਨਹੀਂ, ਕੱਚਾ ਵਜਨ ਵੀਹ ਗ੍ਰਾਮ, ਫੁੱਲਾ ਕਰਕੇ ਉਹ ਦਸ ਰਹਿ ਜੇ ਪੰਦਰਾਂ ਰਹਿ ਜੇ, ਉਹ ਯੂਜ਼ ਕਰ ਲੈਣੀ ਆ। ਪੰਜ ਗ੍ਰਾਮ ਨੀਲਾ ਥੋਥਾ, ਐਵੇਂ ਨੀਲੇ ਥੋਥੇ ਨੂੰ ਸ਼ੁੱਧ ਕਰਨਾ ਜਿਵੇਂ ਆਪਾਂ ਦੂਸਰਾ ਸ਼ੁੱਧ ਕਰਦੇ ਹਾਂ, ਫਟਕੜੀ ਸ਼ੁੱਧ ਕੀਤੀ ਆ, ਤਵੇ 'ਤੇ ਪਾ ਦੇਣਾ। ਜਦੋਂ ਇਹ ਫੁੱਲਾ ਹੋ ਗਿਆ ਤੇ ਪਾਣੀ ਛੱਡਣੋਂ ਹਟ ਗਿਆ, ਸਾਫ਼ ਹੋ ਜਾਊਗਾ, ਚਿੱਟਾ ਜਿਹਾ ਨੀਲਾ ਚਿੱਟਾ ਜਿਹਾ ਭਾਅ ਮਰੂਗਾ, ਸਾਫ਼ ਹੋ ਗਿਆ। ਵੀਹ ਗ੍ਰਾਮ ਸਰਦ ਚੀਨੀ, ਅੱਠ ਜਾਂ ਦਸ ਸੋਨੇ ਦੇ ਵਰਕ, ਅੱਧਾ ਲੀਟਰ ਅਰਕ ਗੁਲਾਬ। ਵਧੀਆ ਅਰਕ ਲੈਣਾ ਜਿਹੜਾ ਪੀਤਾ ਜਾਂਦਾ ਹੋਵੇ, ਘਰੇ ਬਣਿਆ ਹੋਵੇ ਭਾਵੇਂ ਬਾਜ਼ਾਰੋਂ, ਚੰਗੀ ਕੁਆਲਿਟੀ ਦਾ ਵਧੀਆ ਅਰਕ ਅੱਧਾ ਲੀਟਰ।
ਹੁਣ ਕਰਨਾ ਕੀ ਆ, ਫਟਕੜੀ ਫੁੱਲਾ ਕਰ ਲਓ, ਨੀਲਾ ਥੋਥਾ ਫੁੱਲਾ ਕਰ ਲਓ, ਠੀਕ ਹੈ ਜੀ। ਸੁਰਮਾ ਵਗੈਰਾ ਸਾਰੀਆਂ ਚੀਜ਼ਾਂ ਖਰਲ 'ਚ ਪਾ ਕੇ ਚੰਗੀ ਤਰ੍ਹਾਂ ਰਗੜੋ। ਪਹਿਲਾਂ ਕੁਛ ਨਹੀਂ ਪਾਉਣਾ ਇਹਦੇ ਵਿੱਚ, ਕੋਈ ਆਪਾਂ ਗੁਲਾਬ ਦਾ ਅਰਕ ਨਹੀਂ ਪਾਉਣਾ। ਪਹਿਲਾਂ ਇਹਨੂੰ ਘੱਟੋ ਘੱਟ ਚਾਰ ਘੰਟੇ ਐਵੇਂ ਹੀ ਰਗੜਨਾ। ਜਦੋਂ ਹੱਥ 'ਚ ਲੱਗਿਆ ਵੀ ਹੁਣ ਹਲਕੀ ਜਿਹੀ ਰਗੜ ਹੈਗੀ ਆ, ਤਾਂ ਗੁਲਾਬ ਦਾ ਅਰਕ ਥੋੜ੍ਹਾ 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 ਕਰਕੇ ਪਾਈ ਜਾਣਾ, ਦੋ ਦੋ ਢੱਕਣ ਤੈਨੂੰ ਰਗੜੀ ਜਾਣਾ, ਦੋ ਦੋ ਚਾਰ ਚਾਰ ਢੱਕਣ ਪਾਈ ਜਾਣਾ ਤੇ ਰਗੜੀ ਜਾਣਾ। ਫਿਰ ਜਦੋਂ ਤੁਹਾਨੂੰ ਲੱਗਾ ਕਿ ਹੁਣ ਬਿਲਕੁਲ ਮਹੀਨ ਹੋ ਗਿਆ ਤੇ ਘੱਟੋ ਘੱਟ ਢਾਈ ਸੌ ਗ੍ਰਾਮ ਆ ਜਿਹੜਾ ਉਹ ਗੁਲਾਬ ਦਾ ਅਰਕ ਖਪਤ ਹੋ ਜਾਊਗਾ ਵਿੱਚ। ਫਿਰ ਤੁਸੀਂ ਸੋਨੇ ਦੇ ਵਰਕ ਇੱਕ ਇੱਕ ਕਰਕੇ ਵਿੱਚ ਪਾਈ ਜਾਣੇ, ਰਗੜੀ ਜਾਣਾ, ਫਿਰ ਥੋੜ੍ਹਾ ਥੋੜ੍ਹਾ ਗੁਲਾਬ ਦਾ ਅਰਕ ਫਿਰ ਪਾਈ ਜਾਣਾ। ਜਦੋਂ ਪੂਰਾ ਗੁਲਾਬ ਦਾ ਅਰਕ ਖਤਮ ਹੋ ਗਿਆ ਤਾਂ ਤੁਸੀਂ ਪਿੱਪਲਾ ਮਿੰਟ ਤੇ ਮੁਸ਼ਕ ਕਪੂਰ ਨੂੰ ਇਕੱਠੇ ਰੱਖ ਦੇਣਾ, ਇੱਕ ਕੌਲੀ 'ਚ ਪਾ ਕੇ ਪਿੱਪਲਾ ਮਿੰਟ ਤੇ ਮੁਸ਼ਕ ਕਪੂਰ ਇਕੱਠੇ ਕਰ ਦਿਓ, ਉਹ ਪਾਣੀ ਬਣ ਜਾਣਗੇ। ਉਹ ਪਾਣੀ ਪਾ ਕੇ ਫਿਰ ਰਗੜਾਈ ਕਰਨੀ ਆ ਚੰਗੀ ਤਰ੍ਹਾਂ। ਪਿੱਪਲਾ ਮਿੰਟ ਤੇ ਮੁਸ਼ਕ ਕਪੂਰ ਐਂਡ ਤੇ ਪਾਉਣਾ ਆਖਰ ਤੇ, ਤੇ ਚੰਗੀ ਤਰ੍ਹਾਂ ਰਗੜਾਈ ਕਰਕੇ ਇਹਨੂੰ ਤੁਸੀਂ ਕੱਚ ਦੇ ਭਾਂਡੇ 'ਚ ਸਾਂਭ ਕੇ ਰੱਖ ਲੈਣਾ। ਰਗੜਾਈ ਘੱਟੋ ਘੱਟ ਬਾਰਾਂ ਘੰਟੇ ਹੋਣੀ ਚਾਹੀਦੀ ਆ। ਬਾਰਾਂ ਘੰਟੇ ਦਾ ਮਤਲਬ ਆ ਲਗਾਤਾਰ ਜੇ ਆਪਾਂ ਰਗੜਾਈ ਕਰੀਏ ਤਾਂ ਬਿਨਾਂ ਰੁਕਿਆਂ ਬਾਰਾਂ ਘੰਟੇ, ਜਾਂ ਡੇਲੀ ਇੱਕ ਘੰਟਾ ਸੁਬਾਹ ਤੇ ਇੱਕ ਘੰਟਾ ਸ਼ਾਮ ਨੂੰ ਲਾਓ। ਇਹਨੂੰ ਚ ਚੰਗੀ ਤਰ੍ਹਾਂ ਵਧੀਆ ਭਾਂਡੇ ਨਾਲ ਢੱਕ ਕੇ ਰੱਖਣਾ ਖਰਲ ਨੂੰ, ਕੋਈ ਮਿੱਟੀ ਘੱਟਾ ਵਿੱਚ ਨਾ ਪਵੇ, ਕੋਈ ਜਾਨਵਰ ਨਾ ਟੱਪ ਜੇ। ਉੱਚੀ ਥਾਂ ਤੇ ਰੱਖੋ, ਸਾਫ਼ ਸੁਥਰੇ ਥਾਂ ਤੇ ਰੱਖੋ। ਸੁਰਮਾ ਤਿਆਰ ਹੈ ਜੀ। ਉਸ ਤੋਂ ਬਾਅਦ ਇਸ ਨੂੰ ਤੁਸੀਂ ਸੁਰਮੇ ਨੂੰ ਯੂਜ਼ ਕਰਨਾ, ਇਵੇਂ ਇੱਕ ਸਲਾਈ ਅੱਖ 'ਚ ਪਾਓ। ਇਹ ਇਹ ਜਦੋਂ ਪਿਪਲਾਮੈਂਟ ਪਾਤੀ, ਇਹ ਸਾਰਾ ਖੁਸ਼ਕ ਜਿਹਾ ਹੋ ਜਾਊਗਾ, ਫਿਰ ਇਹਨੂੰ ਸੁਕਾ ਲਿਓ, ਸੁੱਕ ਜੂਗਾ ਇਹ ਇੱਕ ਇੱਕ ਦੋ ਦਿਨਾਂ 'ਚ ਹੀ ਸੁੱਕ ਜੂਗਾ। ਅੱਜ ਕੱਲ੍ਹ ਧੁੱਪੇ ਨਹੀਂ ਰੱਖਣਾ, ਛਾਵੇਂ ਹੀ ਸੁਕਾਉਣਾ। ਛਾਵੇਂ ਜਦੋਂ ਇਹ ਖੁਸ਼ਕ ਹੋ ਕੇ ਸੁੱਕ ਗਿਆ, ਰੜਕ ਵੀ ਨਹੀਂ ਪੈਣੀ, ਇਹ ਐਂ ਹੱਥ 'ਚ ਵੀ ਨਹੀਂ ਰੜਕਣਾ, ਐਂ ਬਣ ਜੂਗਾ ਜਿਵੇਂ ਬਿਲਕੁਲ ਸੁਰਮਾ ਹੁੰਦਾ ਆਮ, ਅੱਖ 'ਚ ਪਾਇਆ ਵੀ ਪਤਾ ਨਾ ਲੱਗੇ। ਫਿਰ ਇਹਦੀ ਤੁਸੀਂ ਇੱਕ ਸਲਾਈ ਸੁਬਾਹ ਇੱਕ ਸ਼ਾਮ ਨੂੰ ਦੋਨਾਂ ਅੱਖਾਂ 'ਚ ਇੱਕ ਇੱਕ ਸਲਾਈ ਪਾਇਆ ਕਰੋ। ਪਰਮਾਤਮਾ ਨੇ ਚਾਹਿਆ, ਉਹ ਸੱਚੇ ਪਿਤਾ ਪਰਮਾਤਮਾ ਨੇ, ਵਾਹਿਗੁਰੂ ਨੇ ਜੇ ਚਾਹਿਆ ਤਾਂ ਜੋ ਮੈਂ ਕਿਹਾ ਉਹ ਸਹੀ ਹੋਊਗਾ। ਡੇਢ ਤੋਂ ਦੋ ਨੰਬਰ ਤੱਕ ਬੱਚਿਆਂ ਦੀ ਐਨਕ ਲਹਿ ਜੂਗੀ, ਬਜ਼ੁਰਗਾਂ ਦੀ ਨਜ਼ਰ ਆ ਜਿਹੜੀ ਉਹ ਜਿੱਥੇ ਹੁਣ ਪਹੁੰਚ ਚੁੱਕੀ ਆ ਉੱਥੇ ਰੁਕ ਜੂਗੀ। ਜਿੰਦੀ ਨਿਗਾਹ ਬਣੀ ਆ, ਜਿੰਦੇ ਲੈਂਸ ਪਾਇਆ, ਉਹ ਇਹ ਸੁਰਮਾ ਨਾ ਪਾਵੇ, ਉਹ ਸੁਰਮਾ ਨਹੀਂ ਪਾ ਸਕਦਾ, ਇਹ ਉਹਨਾਂ ਨੂੰ ਇਹ ਖਰਾਬ ਕਰ ਦੂਗਾ। ਜਿੰਦੀ ਅੱਖ ਨਹੀਂ ਬਣੀ ਉਹ ਪਾ ਸਕਦਾ। ਠੀਕ ਹੈ ਜੀ। ਮੈਂ ਰੈਡੀ ਕਰੂੰਗਾ, ਮੈਂ ਬਹੁਤ ਥੋੜ੍ਹੀ ਮਾਤਰਾ 'ਚ ਹੀ ਰੈਡੀ ਕਰੂੰਗਾ। ਸੋ ਕਿਉਂਕਿ ਮੈਂ ਕੁਝ ਯਾਰਾਂ ਮਿੱਤਰਾਂ ਨੂੰ ਅਤੇ ਰਿਸ਼ਤੇਦਾਰਾਂ 'ਚ ਵੀ ਵੰਡਿਆ ਜਾਂਦਾ, ਮੈਨੂੰ ਬਹੁਤ ਡਿਮਾਂਡ ਹੈ ਕਿ ਬਣਾ ਕੇ ਦੇ, ਬਣਾ ਕੇ ਦੇ। ਹੁਣ ਮੈਂ ਬਣਾਊਂਗਾ, ਜਿੰਨਾ ਕੁ ਹੈਗਾ ਰਿਸ਼ਤੇਦਾਰਾਂ 'ਚ ਹੀ ਵੰਡਿਆ ਜਾਣਾ। ਸੋ ਮੇਰੀ ਬੇਨਤੀ ਹੈ ਕਿ ਮੇਰੇ ਕੋਲ ਅਵੇਲੇਬਲ ਨਹੀਂ ਹੋਣਾ, ਤੁਸੀਂ ਘਰ ਬਣਾਓ। ਕਿਸੇ ਚੀਜ਼ ਦੀ ਦਿੱਕਤ ਆਵੇ ਤਾਂ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ ਜਾਂ ਮੈਨੂੰ ਇੱਥੇ ਹੀ ਫੇਸਬੁੱਕ ਤੇ ਤੁਸੀਂ ਮੈਸੇਜ ਛੱਡ ਸਕਦੇ ਹੋ ਤੇ ਮੈਂ ਜ਼ਰੂਰ ਜਿੰਨਾ ਕੁ ਮੇਰੇ ਕੋਲ ਟਾਈਮ ਹੋਇਆ ਮੈਂ ਗੱਲ ਕਰੂੰਗਾ। ਲੱਗਦੀ ਬਾਤ ਹੈ, ਮੈਨੂੰ ਇਹ ਲੱਗਦਾ ਕਿ ਮੈਂ ਕੋਈ ਚੀਜ਼ ਰੱਖੀ ਨਹੀਂ। ਲਾਚੀਆਂ ਦਾ ਵੀ ਤੁਹਾਨੂੰ ਦੱਸਤਾ, ਪਾਊਡਰ ਬਣਾ ਲੈਣਾ, ਨੀਲਾ ਥੋਥਾ ਉਹਨੂੰ ਫੁੱਲਾ ਕਰਨਾ ਤਵੇ ਤੇ, ਫਟਕੜੀ ਨੂੰ ਫੁੱਲਾ ਕਰਨਾ, ਬਾਕੀ ਸਾਰੀਆਂ ਚੀਜ਼ਾਂ ਉੱਦਾਂ ਹੀ ਪੈ ਜਾਣੀਆਂ। ਕਲਮੀ ਸ਼ੋਰੇ ਨੂੰ ਸ਼ੁੱਧ ਕਰਕੇ ਯੂਜ਼ ਕਰਨਾ ਤੇ ਗੁਲਾਬ ਦਾ ਅਰਕ ਤੁਸੀਂ ਇੱਕ ਬੋਤਲ ਵੀ ਯੂਜ਼ ਕਰ ਸਕਦੇ ਹੋ। ਮੈਂ ਇਹ ਇਹਦੇ ਸਾਰੇ ਸਮਾਨ ਦੇ ਵਿੱਚ ਘੱਟੋ ਘੱਟ ਇੱਕ ਬੋਤਲ ਗੁਲਾਬ ਦੇ ਅਰਕ ਦੀ ਯੂਜ਼ ਕਰੂੰਗਾ। ਸੋ ਬਹੁਤ ਵਧੀਆ ਸੁਰਮਾ ਤਿਆਰ ਹੋਊਗਾ ਜੀ। ਉਮੀਦ ਆ ਕਿ ਤੁਸੀਂ ਪਸੰਦ ਕਰੋਗੇ। ਮੇਰਾ YouTube channel desi nuskhe ਉੱਨੀ ਸੌ ਉਨਾਸੀ, ਮੈਂ ਤੁਹਾਨੂੰ ਇਸ ਆਪਣੇ ਫੇਸਬੁੱਕ ਪੇਜ ਤੇ ਵੀ ਮੈਂ ਉਹਦਾ ਲਿੰਕ ਪਾਊਂਗਾ। ਕਿਰਪਾ ਕਰਕੇ ਮੇਰੇ YouTube channel ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਘੰਟੀ ਵਾਲਾ ਬਟਨ ਵੀ ਜ਼ਰੂਰ ਦਬਾਉਣਾ। ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ, ਮੇਰੀ ਇਸ YouTube ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ ਜੀ।